ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਣੇ ਬਿਲਕੁਲ ਠੀਕ ਹੋਵੋਗੇ। ਸੋ ਅੱਜ ਆਪਾਂ ਤੁਹਾਨੂੰ ਜਿਹੜੀ ਆਪਣੀ ਨਵੀਂ ਕਲੈਕਸ਼ਨ ਰੈਡੀ ਹੋਈ ਹੈ, ਕੁਝ ਸੂਟ ਸਟਿਚਿੰਗ ਲਈ ਆਏ ਸੀ, ਕੁਝ ਆਪਾਂ ਰੈਡੀ ਕੀਤੇ, ਤੁਹਾਨੂੰ ਸਾਰੇ ਆਪਾਂ ਸ਼ੋਅ ਕਰਾਂਗੇ। ਇਹਦੇ ਵਿੱਚ ਤੁਸੀਂ ਕੋਈ ਵੀ ਸੂਟ ਆਪਣੇ ਲਈ ਰੈਡੀ ਕਰਵਾ ਸਕਦੇ ਹੋ। ਪ੍ਰਿੰਟ ਸੂਟ ਨੇ ਜਿਹੜੇ, ਇਹਦੇ ਵਿੱਚ ਆਪਾਂ ਤੁਹਾਨੂੰ ਪ੍ਰਿੰਟਸ ਹੋਰ ਸੈਂਡ ਕਰ ਦਾਂਗੇ, ਜਿਹੜੇ ਵੀ ਤੁਹਾਨੂੰ ਆਪਣੇ ਕੋਲ ਅਵੇਲੇਬਲ ਹੋਣਗੇ, ਤੁਸੀਂ ਉਹਨਾਂ ਚੋਂ ਸਿਲੈਕਟ ਕਰ ਲਿਓ। ਪਲੱਸ ਜਿਹੜੇ ਆਪਣੇ ਸੂਟ ਰੈਡੀ ਕੀਤੇ ਹੋਏ ਆ, ਉਹ ਤੁਹਾਨੂੰ ਸੇਮ ਐਜ਼ it ਮਿਲ ਜੂਗੇ। ਕਲਰ ਵੀ ਤੁਸੀਂ ਕੋਈ ਵੀ ਆਪਣੇ ਚੋਇਸ ਦੇ ਰੈਡੀ ਕਰਵਾ ਸਕਦੇ ਹੋ। ਤੇ ਜਿਹੜਾ ਆਪਣਾ ਚੈਨਲ ਹੈ, ਇਹਨੂੰ ਤੁਸੀਂ ਜਰੂਰ ਸਬਸਕ੍ਰਾਈਬ ਕਰਿਓ ਤੇ ਆਪਣੀ ਇੰਸਟਾਗ੍ਰਾਮ ਦਾ ਪੇਜ Kaur boutique ਉੱਨੀ, ਉਹਨੂੰ ਵੀ ਜਰੂਰ ਫੋਲੋ ਕਰਿਓ। ਉੱਥੇ ਆਪਾਂ ਰੋਜ਼ ਜਿਹੜੀਆਂ ਨਵੀਂ ਵੀਡੀਓਜ਼ ਹੁੰਦੀਆਂ, ਨਵੇਂ ਆਪਣੇ ਜੋ ਵੀ ਅਪਡੇਟਸ ਹੁੰਦੀਆਂ, ਉੱਥੇ ਆਪਾਂ ਪੋਸਟ ਕਰਦੇ ਹਾਂ, ਤਾਂ ਕਿ ਤੁਸੀਂ ਉੱਥੇ ਜਾ ਕੇ ਰੋਜ਼ ਦੀ ਰੋਜ਼ ਦੇਖ ਸਕਦੇ ਹੋ। ਤੁਸੀਂ ਆਪਣਾ ਜਿਹੜਾ ਨੰਬਰ ਆ, ਉਹ ਹੈਗਾ six two eight three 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 two six zero zero। ਇਹਦੇ ਤੇ ਤੁਸੀਂ ਕੰਟੈਕਟ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ, ਕੋਈ ਵੀ ਇਨਕੁਆਇਰੀ ਲੈ ਸਕਦੇ ਹੋ। ਆਪਣੀ ਬੁਟੀਕ ਹੈ ਜਿਹੜੀ ਸੁਨਾਮ ਹੈ, ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਦੇਖੋ, ਇਹ ਵਾਲਾ ਆਪਣਾ ਜਿਹੜਾ ਫਸਟ ਸੂਟ ਰੈਡੀ ਹੋਇਆ, ਚੈੱਕ ਕਰੋ। ਇਹਦੀ ਨੈਕ ਡਿਟੇਲਿੰਗ ਦੇਖੋ ਕਿੰਨੀ ਜ਼ਿਆਦਾ ਪਿਆਰੀ ਕੀਤੀ ਹੋਈ ਹੈ। ਬਟ ਦੇਖੋ, ਇਹਦੀ ਸਲੀਵਸ ਦਾ ਡਿਜ਼ਾਈਨਿੰਗ ਕਿੰਨੀ ਪਿਆਰੀ ਹੈ। ਆਪਾਂ ਇੱਕ ਸਿੰਪਲ ਸੂਟ ਨੂੰ ਕਿੱਦਾਂ ਰੈਡੀ ਕਰ ਸਕਦੇ ਹਾਂ, ਤੁਸੀਂ ਉਹ ਚੀਜ਼ ਆਪਣੀ ਬੁਟੀਕ ਤੇ ਦੇਖ ਸਕਦੇ ਹੋ ਕਿ ਇੱਕ ਸਿੰਪਲ ਪ੍ਰਿੰਟਡ ਸੂਟ ਨੂੰ ਆਪਾਂ ਕਿੰਨੀ ਜ਼ਿਆਦਾ ਸੋਹਣੀ ਡਿਟੇਲਿੰਗ ਦਿੱਤੀ ਹੋਈ ਹੈ। ਔਰ ਇਹਦਾ ਘੇਰਾ ਚੈੱਕ ਕਰੋ ਕਿੰਨਾ ਪਿਆਰਾ ਬਣਿਆ। ਦੇਖੋ, ਫਿਨਿਸ਼ਿੰਗ ਹੋਊਗੀ ਆਪਣੇ ਹਰ ਇੱਕ ਕੰਮ ਦੇ ਵਿੱਚ, ਤੁਹਾਨੂੰ ਕੁਝ ਵੀ ਇਦਾਂ ਨਹੀਂ ਮਿਲੂਗਾ। ਪ੍ਰੋਪਰ ਪਿਓਰ ਕਾਟਨ ਵਾਲਾ ਟਾਪਟਾ, ਕੋਈ ਤੁਹਾਨੂੰ ਇਰੀਟੇਸ਼ਨ ਨਹੀਂ ਹੋਊਗੀ। ਫਰੰਟ ਬੈਕ ਸੇਮ ਡਿਜ਼ਾਈਨਿੰਗ ਹੈ। ਕਲਰ ਕੰਬੀਨੇਸ਼ਨਸ ਬਿਲਕੁਲ ਮੈਚ ਕਰਕੇ ਆਪਾਂ ਨਾਲ ਐਡ ਔਨ ਕਰਦੇ ਹਾਂ। ਤੇ ਜਿਹੜੀ ਬਾਟਮ ਹੈ, ਉਹਨਾਂ ਨੇ ਨਾਰਮਲੀ ਬਣਵਾਈ ਸੀ। ਕਸਟਮਰ ਦੀ ਜਿੱਦਾਂ ਡਿਮਾਂਡ, ਆਪਾਂ ਉੱਦਾਂ ਹੀ ਬਣਾਉਣੀ ਹੈ। ਤੇ ਨਾਲ ਇਹਦਾ ਹੈਗਾ ਬਰਬਰੀ ਦਾ ਹੀ ਦੁਪੱਟਾ, ਟਾਈ ਡਾਈ ਕੀਤਾ ਹੋਇਆ। ਦੇਖੋ ਕਿੰਨਾ ਪਿਆਰਾ ਦੁਪੱਟਾ ਰੈਡੀ ਹੈ ਤੇ ਨਾਲ ਇਹਨੂੰ ਵੀ ਆਪਾਂ ਲੇਸ ਨਾਲ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ। ਤੁਸੀਂ ਇੱਦਾਂ ਸੂਟ ਕੋਈ ਵੀ ਪ੍ਰਿੰਟ ਨੂੰ ਇੱਦਾਂ ਰੈਡੀ ਕਰਵਾ ਸਕਦੇ ਹੋ। ਇਹ ਬਰਬਰੀ ਦੀ ਸ਼ਰਟ ਆਊਗੀ, ਪਿਓਰ ਮਸਲੀਨ ਦੀ ਬਾਟਮ ਆਊਗੀ ਔਰ ਬਰਬਰੀ ਦਾ ਟਾਈ ਡਾਈ ਹੀ ਦੁਪੱਟਾ ਆਊਗਾ। ਜੇ ਤੁਹਾਨੂੰ ਇੱਦਾਂ ਦਾ ਸੂਟ ਚਾਹੀਦਾ ਹੋਊਗਾ, ਸੇਮ ਪ੍ਰਿੰਟ ਆਪਾਂ ਚੈੱਕ ਕਰ ਲਾਂਗੇ, ਅਦਰਵਾਈਜ਼ ਜੋ ਆਪਣੇ ਕੋਲ ਅਵੇਲੇਬਲ ਹੋਣਗੇ, ਉਹ ਆਪਾਂ ਤੁਹਾਨੂੰ ਸ਼ੋ ਆਊਟ ਕਰ ਦਾਂਗੇ। ਤੁਸੀਂ ਵਿਦ ਸਟਿਚਿੰਗ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਆਪਣੀ ਅਵੇਲੇਬਲ ਹੈ। ਤੁਸੀਂ ਕਿਸੇ ਵੀ ਟਾਈਪ ਦੇ ਸੂਟ ਆਪਣੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ। ਹੈਂਡ ਵਰਕ ਦੇ ਵਿੱਚ, ਮਸ਼ੀਨ ਵਰਕ, ਆਰੀ ਵਰਕ, ਕੋਈ ਵੀ ਫੈਬਰਿਕ, ਕੋਈ ਵੀ ਕਲਰ ਤੁਸੀਂ ਆਪਣੀ ਚੋਇਸ ਦਾ ਰੈਡੀ ਕਰਵਾ ਸਕਦੇ ਹੋ। ਇਹ ਹੈਗਾ ਅਨਸਟਿਚ ਸੂਟ। ਦੇਖੋ, ਇਹ ਵਾਲਾ ਵਰਕ ਆਊਗਾ ਘੇਰੇ ਤੇ।
ਤੇ ਐਦਾਂ ਦਾ ਵਰਕ ਹੀ ਜਿਹੜਾ ਇਹਦੀਆਂ ਸਲੀਵਸ ਤੇ ਹੋਊਗਾ, ਤੁਸੀਂ ਚੈੱਕ ਕਰ ਸਕਦੇ ਹੋ। ਪ੍ਰੋਪਰ ਫਿਨਿਸ਼ਿੰਗ ਦੇ ਵਿੱਚ ਕੰਮ ਹੋਊਗਾ। ਤੁਸੀਂ ਕਿਸੇ ਵੀ ਕਲਰ 'ਚ ਇਹਨੂੰ ਬਣਵਾ ਸਕਦੇ ਹੋ, ਜ਼ਰੂਰੀ ਨਹੀਂ ਵੀ ਜੋ ਆਪਾਂ ਤੁਹਾਨੂੰ ਸ਼ੋਅ ਕਰ ਰਹੇ ਹਾਂ ਤੁਸੀਂ ਉਹੀ ਬਣਾਉਣਾ। ਦੇਖੋ, ਇਹ ਵਾਲਾ ਵਰਕ ਹੈ ਜਿਹੜਾ ਇਹਦੀ ਬਾਟਮ ਤੇ ਆਊਗਾ। ਬਾਕੀ ਜਦੋਂ ਇਹਦੀ ਪ੍ਰੋਪਰ ਲੁੱਕ ਹੈ ਜਿਹੜੀ ਉਹ ਆਫਟਰ ਸਟਿਚਿੰਗ ਹੀ ਆਉਂਦੀ ਹੈ ਹਰ ਇੱਕ ਸੂਟ ਦੀ, ਬਟ ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਫੈਬਰਿਕ ਦੇਖ ਸਕਦੇ ਹੋ। ਇਹਨੂੰ ਤੁਸੀਂ ਪਸ਼ਮੀਨੇ ਦੇ ਵਿੱਚ, ਕਾਟਨ 'ਚ, ਮਸਲੀਨ 'ਚ, ਕਰੇਪ 'ਚ, ਐਨੀ ਫੈਬਰਿਕ 'ਚ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ। ਦੁਪੱਟਾ ਕਿਹੜੇ ਫੈਬਰਿਕ ਦਾ ਕਰਾਉਣਾ ਉਹ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ। ਨੈਕਸਟ ਸੂਟ ਦੇਖੋ, ਇਹ ਆਪਣੇ ਕਸਟਮਰ ਦਾ ਸੂਟ ਸੀ, ਜਸਟ ਸਟਿਚਿੰਗ ਲਈ ਆਇਆ ਸੀ। ਤੁਹਾਨੂੰ ਆਪਾਂ ਆਪਣੀ ਸਟਿਚਿੰਗ ਪੈਟਰਨ ਵੀ ਦਿਖਾਉਂਦੇ ਆ। ਇਹ ਸੇਮ ਸੂਟ ਤੁਸੀਂ ਰੈਡੀ ਵੀ ਕਰਵਾ ਸਕਦੇ ਹੋ ਆਪਣੇ ਕੋਲੋਂ ਕਿਸੇ ਵੀ ਕਲਰ 'ਚ। ਦੇਖੋ, ਇਦਾਂ ਇਹਦੀ ਨੈਕ ਬਣਿਆ ਹੋਇਆ, ਇਦਾਂ ਇਹਦੀਆਂ ਸਲੀਵਸ ਆਉਣਗੀਆਂ, ਜਿਹਨੂੰ ਆਪਾਂ ਪ੍ਰੋਪਰ ਲੇਸ ਫਿਨਿਸ਼ਿੰਗ ਦੇ ਕੇ, ਲੇਸ ਲਗਾ ਕੇ ਪ੍ਰੋਪਰ ਰੈਡੀ ਕੀਤੀਆਂ ਨੇ। ਦੇਖੋ ਕਿੰਨੀਆਂ ਪਿਆਰੀਆਂ ਸਲੀਵਸ ਰੈਡੀ ਹੋਈਆਂ ਨੇ। ਤੇ ਨੀਚੇ ਦੇ ਪ੍ਰੋਪਰ ਘੇਰੇ ਤੇ ਵੀ ਵਰਕ ਆਊਗਾ, ਜਿਹਨੂੰ ਆਪਾਂ ਪ੍ਰੋਪਰ ਦੇਖੋ ਲੇਸ ਲਗਾ ਕੇ ਅੰਦਰ ਸਾਰੀ ਫਿਨਿਸ਼ਿੰਗ ਦੇ ਕੇ ਰੈਡੀ ਕੀਤਾ ਹੋਇਆ। ਤੁਹਾਨੂੰ ਹਰ ਚੀਜ਼ ਦੇ ਵਿੱਚ ਪ੍ਰੋਪਰ ਫਿਨਿਸ਼ਿੰਗ ਮਿਲੂਗੀ, ਐਦਾਂ ਨਹੀਂ ਹੈਗਾ ਵੀ ਆਪਾਂ ਕੁਝ ਵੀ ਨਾਰਮਲ ਕੁਝ ਮੈਚ ਨਹੀਂ ਹੋ ਰਿਹਾ ਇੱਦਾਂ ਹੀ ਰੈਡੀ ਕਰ ਰਿਹਾ। ਦੇਖੋ, ਪ੍ਰੋਪਰ ਪਰਲਸ ਵਾਲੀ ਲੇਸ ਵਰਕ ਦੇ ਨਾਲ ਜੋ ਮੈਚ ਹੋ ਰਿਹਾ ਉਹ ਲਗਾ ਕੇ ਆਪਾਂ ਪੈਂਟ ਪਲਾਜ਼ੋ ਰੈਡੀ ਕੀਤਾ ਹੋਇਆ। ਦੇਖੋ ਕਿੰਨੀ ਪਿਆਰੀ ਲੁੱਕ ਆ ਰਹੀ ਹੈ। ਇੱਕ ਨਾਰਮਲ ਸ਼ਾਪ ਵਾਲੇ ਸੂਟ ਨੂੰ ਵੀ ਆਪਾਂ ਬੁਟੀਕ ਸਟਾਈਲ ਰੈਡੀ ਕਰ ਸਕਦੇ ਹਾਂ ਜੇ ਆਪਣੀ ਸਟਿਚਿੰਗ ਪੈਟਰਨ ਪ੍ਰੋਪਰ ਵਧੀਆ ਹੋਊਗਾ। ਇਹ ਸੇਮ ਸੂਟ ਤੁਸੀਂ ਆਪਣੇ ਤੋਂ ਰੈਡੀ ਵੀ ਕਰਵਾ ਸਕਦੇ ਹੋ, ਕਿਉਂਕਿ ਜੋ ਆਪਾਂ ਬੁਟੀਕ ਤੋਂ ਰੈਡੀ ਕਰਾਂਗੇ ਤਾਂ ਇਹਦੇ ਵਿੱਚ ਵਰਕ ਦੇ ਵਿੱਚ ਇਸ ਤੋਂ ਬਹੁਤ ਜ਼ਿਆਦਾ ਫਿਨਿਸ਼ਿੰਗ ਤੁਹਾਨੂੰ ਮਿਲੂਗੀ। ਨੈਕਸਟ ਸੂਟ ਹੈ ਪਸ਼ਮੀਨੇ 'ਚ। ਇਹ ਆਪਾਂ ਪਸ਼ਮੀਨੇ ਦੇ ਵਿੱਚ ਰੈਡੀ ਕੀਤਾ। ਇਹ ਇਹਦਾ ਘੇਰੇ ਤੇ ਵਰਕ ਆਊਗਾ, ਦੇਖੋ ਇਹ ਵਾਲਾ ਵਰਕ ਇਹਦੀ ਸਲੀਵਸ ਤੇ ਆਊਗਾ। ਦੇਖੋ, ਤੁਸੀਂ ਇਦਾਂ ਦੇ ਕੋਈ ਵੀ ਸਿੰਪਲ ਸੋਬਰ ਜਿਹੇ ਡਿਜ਼ਾਈਨ ਜਿਹੜੇ ਰੈਡੀ ਆਪਣੇ ਤੋਂ ਕਰਾ ਸਕਦੇ ਹੋ, ਕਿਸੇ ਵੀ ਫੈਬਰਿਕ 'ਚ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਕਲਰ 'ਚ। ਆਪਣੇ ਪੇਜਿਸ ਤੋਂ ਵੀ ਤੁਸੀਂ ਕਲਰ ਜਿਹੜੇ ਆਪਣੇ ਕਲਰ ਚੋਇਸ ਹੈ ਔਰ ਡਿਜ਼ਾਈਨ ਤੁਸੀਂ ਉੱਥੋਂ ਵੀ ਪਿਕ ਕਰ ਸਕਦੇ ਹੋ। ਜੇ ਤੁਹਾਡੇ ਕੋਲ ਆਪਣਾ ਕੋਈ ਡਿਜ਼ਾਈਨ ਹੈ, ਤੁਸੀਂ ਸਾਨੂੰ ਉਹ ਵੀ ਸੈਂਡ ਕਰ ਸਕਦੇ ਹੋ।
ਨੈਕਸਟ ਸੂਟ ਬਹੁਤ ਜ਼ਿਆਦਾ ਪਿਆਰਾ ਸੂਟ ਹੈ, ਦੇਖੋ ਦੇਖੋ ਇਹ ਵਾਲਾ ਵਰਕ ਹੈ ਜਿਹੜਾ, ਇਹਦਾ ਘੇਰੇ ਦਾ ਵਰਕ ਆਊਗਾ। ਇੱਦਾਂ ਸੈਂਟਰ ਪੈਨਲ ਉੱਪਰ ਤੱਕ ਜਾਊਗਾ। ਦੇਖੋ, ਇਹ ਆਰੀ ਪਲੱਸ ਹੈਂਡ ਦੀ ਐਮਬ੍ਰੋਇਡਰੀ ਹੈ। ਇੱਦਾਂ ਇਹਨੂੰ ਫਿਨਿਸ਼ਿੰਗ ਦੇ ਕੇ ਆਪਾਂ ਪ੍ਰੋਪਰ ਡਿਟੇਲਿੰਗ ਦਿੱਤੀ ਹੋਈ ਹੈ ਸੂਟ ਨੂੰ। ਇੱਦਾਂ ਇਹਦਾ ਉੱਪਰ ਤੱਕ ਸਾਰੀ ਜਾਊਗਾ, ਨਾਲ ਇਹਦੇ ਪੋਟਲੀ ਬਟਨਸ ਐਡ ਔਨ ਨੇ। ਇਹ ਵਾਲਾ ਵਰਕ ਇਹਦੀ ਸਲੀਵਸ ਤੇ ਆਊਗਾ। ਦੇਖੋ ਕਿੰਨਾ ਜ਼ਿਆਦਾ ਪਿਆਰਾ ਵਰਕ ਹੈ। ਤੁਹਾਨੂੰ ਹਰ ਇੱਕ ਕੰਮ ਦੇ ਵਿੱਚ ਪ੍ਰੋਪਰ ਫਿਨਿਸ਼ਿੰਗ ਮਿਲੂਗੀ, ਚਾਹੇ ਉਹ ਹੈਂਡ ਵਰਕ ਹੈ, ਚਾਹੇ ਆਰੀ ਵਰਕ ਹੈ, ਚਾਹੇ ਮਸ਼ੀਨੀ ਵਰਕ ਹੈ, ਚਾਹੇ ਤੁਸੀਂ ਹੈਂਡ ਪੇਂਟ, ਬਲਾਕ ਪੇਂਟ ਕੁਝ ਵੀ ਰੈਡੀ ਕਰਵਾ ਸਕਦੇ ਹੋ। ਬਾਟਮ ਤੇ ਵੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਕਸਟਮਰ ਦੀ ਡਿਮਾਂਡ ਸੀ ਕਿ ਬਾਟਮ ਤੇ ਵਰਕ ਨਹੀਂ ਐਡ ਔਨ ਕਰਨਾ। ਤੇ ਬਹੁਤ ਇੱਕ ਤੁਹਾਨੂੰ ਵਧੀਆ ਗੱਲ ਦੱਸੀਏ ਆਪਾਂ ਵੀ, ਇਹ ਦੁਪੱਟਾ ਜਿਹੜਾ ਆਪਾਂ ਨੂੰ ਕਸਟਮਰ ਨੇ ਦਿੱਤਾ ਸੀ, ਉਹਨਾਂ ਦੇ ਮੈਰਿਜ ਦਾ ਦੁਪੱਟਾ ਸੀ, ਜੋ ਕਿ ਸੂਟ ਉਹਦਾ ਉਹਨਾਂ ਦਾ ਖਰਾਬ ਹੋ ਗਿਆ ਸੀ, ਤੇ ਆਪਾਂ ਨੇ ਉਹਨਾਂ ਨੂੰ ਇਹ ਸੂਟ ਨਾਲ, ਮਤਲਬ ਇਹ ਦੁਪੱਟੇ ਨਾਲ ਇੱਕ ਨਵਾਂ ਸੂਟ ਰੈਡੀ ਕਰਕੇ ਦਿੱਤਾ। ਤੁਸੀਂ ਐਦਾਂ ਵੀ ਆਪਣੇ ਤੋਂ ਕਰਵਾ ਸਕਦੇ ਹੋ। ਦੇਖੋ, ਨਾਲੇ ਉਹਨਾਂ ਦਾ ਦੁਪੱਟਾ ਵੀ ਯੂਜ਼ 'ਚ ਆ ਗਿਆ, ਪਲੱਸ ਉਹਨਾਂ ਦਾ ਸੂਟ ਵੀ ਕਿੰਨਾ ਜ਼ਿਆਦਾ ਸੋਹਣਾ ਗੈਟਅਪ 'ਚ ਆ ਗਿਆ। ਦੇਖੋ ਕਿੰਨਾ ਸੋਹਣਾ ਸੂਟ ਲੱਗ ਰਿਹਾ ਹੈ। ਇਹਦੀ ਵੇਅਰ ਕਰਕੇ ਬਹੁਤ ਜ਼ਿਆਦਾ ਸੋਹਣੀ ਲੁੱਕ ਆਉਣ ਵਾਲੀ ਹੈ। ਜਿਹੜਾ ਇਹ ਸਟੱਫ ਹੈ, ਇਹ ਹੈਗਾ ਪਿਓਰ ਕ੍ਰਸ਼ ਸ਼ਿਮਰ ਦੇ ਵਿੱਚ ਸਟੱਫ ਰਹੂਗਾ। ਇਹਦੇ ਵਿੱਚ ਥੋੜੇ ਥੋੜੇ ਲਿਟਲ ਰਿੰਕਲਸ ਹੁੰਦੇ ਨੇ, ਇਹ ਇਦਾਂ ਹੀ ਰਹਿੰਦੇ ਆ। ਤੁਸੀਂ ਆਪਣੇ ਤੋਂ ਇਹ ਸੂਟ ਸੇਮ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਕਲਰ 'ਚ ਕਰਾ ਸਕਦੇ ਹੋ। ਜੇ ਸੇਮ ਕਰਾਉਣਾ ਤਾਂ ਸੇਮ ਵੀ ਕਰਵਾ ਸਕਦੇ ਹੋ। ਲਾਸਟ ਸੂਟ ਦੇਖੋ, ਇਹ ਹੈਗਾ ਆਰੀ ਦੇ ਵਿੱਚ। ਇੱਦਾਂ ਇਹਦੀ ਸਾਰੀ ਸ਼ਰਟ ਦੇ ਵਿੱਚ ਇੱਦਾਂ ਡਾਟਸ ਹੋਊਗੇ, ਇੱਦਾਂ ਗੋਲਡਨ ਫਿਨਿਸ਼ਿੰਗ ਨਾਲ ਇਹਨੂੰ ਡਿਟੇਲਿੰਗ ਦਿੱਤੀ ਹੋਈ ਹੈ। ਇੱਦਾਂ ਇਹਦੀ ਨੈਕ ਲਾਈਨ ਬਣੀ ਹੋਈ ਹੈ। ਦੇਖੋ, ਸਲੀਵ ਦਾ ਵਰਕ ਆਊਗਾ। ਬਿਲਕੁਲ ਸਿੰਪਲ ਸੋਬਰ ਜਿਹਾ ਸੂਟ ਹੈ। ਤੁਹਾਨੂੰ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਜੋ ਤੁਹਾਨੂੰ ਸ਼ੋਅ ਕਰ ਰਹੇ ਹਾਂ ਤੁਸੀਂ ਐਜ਼ it ready ਕਰਾਉਣਾ। ਤੁਸੀਂ ਇਹ ਵਾਲਾ ਡਿਜ਼ਾਈਨ ਚੂਜ਼ ਕਰ ਲਿਆ ਤਾਂ ਤੁਸੀਂ ਕਲਰ ਕੋਈ ਹੋਰ ਚੂਜ਼ ਕਰ ਸਕਦੇ ਹੋ, ਫੈਬਰਿਕ ਵੀ ਕੋਈ ਹੋਰ ਚੂਜ਼ ਕਰ ਸਕਦੇ ਹੋ। ਇਹ ਵਾਲਾ ਨਾਲ ਇਹਦੇ ਸ਼ਿਮਰ ਦਾ ਹੀ ਦੁਪੱਟਾ ਹੋਊਗਾ। ਦੁਪੱਟੇ ਤੇ ਵੀ ਇੱਦਾਂ ਆਪਾਂ ਫਿਨਿਸ਼ਿੰਗ ਐਡ ਕੀਤੀ ਹੋਈ ਹੈ। ਸੋ ਹੋਪ ਸੋ ਤੁਹਾਨੂੰ ਅੱਜ ਵਾਲੀ ਕਲੈਕਸ਼ਨ ਜਿਹੜੀ ਆਪਣੀ ਪਸੰਦ ਆਈ ਹੋਊਗੀ, ਤੇ ਤੁਹਾਨੂੰ ਜੇ ਇਹਦੇ ਵਿੱਚੋਂ ਕੋਈ ਵੀ ਸੂਟ ਪਸੰਦ ਹੈ, ਤੁਹਾਨੂੰ ਕੋਈ ਵੀ ਡਿਜ਼ਾਈਨ ਕਲਰ ਪਸੰਦ ਹੈ, ਤਾਂ ਆਪਾਂ ਨੂੰ ਤੁਸੀਂ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਆਪਣੀ ਵਿਜ਼ਿਟ ਤੇ ਵੀ, ਆਪਣੀ ਸੌਰੀ ਬੁਟੀਕ ਤੇ ਵੀ ਵਿਜ਼ਿਟ ਕਰ ਸਕਦੇ ਹੋ। ਸੋ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਆਪਣੀ ਕਲੈਕਸ਼ਨ ਪਸੰਦ ਆਈ ਹੋਊਗੀ, ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। Thank you.